ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਨਸ਼ਰ ਕਰ ਰਹੇ ਹੈਗੇ ਹਾਂ। ਹਲਕਾ GURUHARSAHAI ਦੇ ਅੰਦਰ B S F ਦੀ ਇੱਕ ਸੌ ਸੱਠ ਬਟਾਲੀਅਨ ਨੂੰ ਵੱਡੀ ਕਾਮਯਾਬੀ ਮਿਲੀ ਹੈ। ਪਾਕਿਸਤਾਨ ਵੱਲੋਂ ਲਗਾਤਾਰ ਸਮਗਲਿੰਗ ਦੀ ਹੈਰੋਇਨ ਅਤੇ ਨਸ਼ਾ ਜਿਹੜਾ ਹੈ ਭਾਰਤ ਵੱਲ ਭੇਜਿਆ ਜਾਂਦਾ ਤੇ ਕਈ ਅਸਲਾ ਵੀ ਕਈ ਵਾਰ ਭੇਜਿਆ ਜਾਂਦਾ, ਤੇ ਇਸ ਵਾਰ ਜਿਹੜੀ ਸਫਲਤਾ ਹਾਸਲ ਕੀਤੀ ਹੈ B S F ਦੀ ਬਹਾਦਰ ਕੇ ਚੌਂਕੀ ਦੀ ਇੱਕ ਸੌ ਸੱਠ ਬਟਾਲੀਅਨ ਨੇ, ਅ, ਕੰਪਨੀ ਕਮਾਂਡਰ ਵੀਰ ਬਹਾਦਰ ਸਿੰਘ ਦੀ ਅਗਵਾਈ ਦੇ ਵਿੱਚ B S F ਦੀ ਇੱਕ ਸੌ ਸੱਠ ਬਟਾਲੀਅਨ ਦੇ ਨੌਜਵਾਨਾਂ ਨੇ ਖੇਤਾਂ ਦੇ ਵਿੱਚੋਂ ਇੱਕ ਪਿਸਟਲ ਜਿਹੜਾ ਹੈ ਉਹ ਬਰਾਮਦ ਕੀਤਾ ਹੈ। ਪਿਸਟਲ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਿਆ ਸੀ। ਇਹ ਸਾਰਾ ਮਾਮਲਾ ਪਿੰਡ ਮੇਘਾ ਰਾਏ ਹਥਾੜ ਦਾ ਦੱਸਿਆ ਜਾ ਰਿਹਾ ਹੈ। ਇੱਕ ਲਿਖਤੀ ਦਰਖਾਸਤ ਤੇ ਪਿਸਟਲ ਥਾਣਾ GURUHARSAHAI ਨੂੰ ਸੌਂਪਦਿਆਂ ਹੋਇਆਂ B S F ਦੇ ਅਧਿਕਾਰੀਆਂ ਨੇ ਇੱਕ ਲੈਟਰ ਦੇ ਜ਼ਰੀਏ ਇੱਕ ਐਫ ਆਈ ਆਰ ਅ, ਦਰਜ ਕਰਾਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਪਿਸਟਲ ਕਿਸ ਤਰੀਕੇ ਖੇਤਾਂ ਦੇ ਵਿੱਚ ਮਿਲਿਆ ਹੋਇਆ ਪਿਆ। ਇਸ ਦੀ ਪੈਕਿੰਗ ਜਿਹੜੀ ਸੀ ਇੱਕ ਲਿਫਾਫੇ ਦੇ ਦੁਆਰਾ ਕੀਤੀ ਹੋਈ ਸੀ ਤੇ ਇਸ ਪਿਸਟਲ ਦੇ ਨਾਲ ਮੈਗਜ਼ੀਨ ਉਹ ਵੀ ਬਰਾਮਦ ਕਰ ਲਿਆ ਗਿਆ। ਤਸਵੀਰ ਦੇ ਵਿੱਚ ਅਸੀਂ ਤੁਹਾਨੂੰ ਸ- ਤਸਵੀਰ ਦਿਖਾ ਰਹੇ ਹੈਗੇ ਆ, ਜਿਹੜਾ ਪਿਸਟਲ B S F ਦੀ ਇੱਕ ਸੌ ਸੱਠ ਬਟਾਲੀਅਨ ਨੇ ਖੇਤਾਂ ਦੇ ਵਿੱਚੋਂ ਬਰਾਮਦ ਕੀਤਾ ਹੈਗਾ। ਕਿਸਾਨ ਦੇ ਖੇਤ ਦੱਸੇ ਜਾ ਰਹੇ ਆ। ਕਿਸਾਨਾਂ ਦੇ ਖੇਤਾਂ ਦੇ ਵਿੱਚ ਜਦ B S F ਨੂੰ ਇਹ ਜਾਣਕਾਰੀ ਮਿਲਦੀ ਹੈ ਕੁਝ ਲੋਕਾਂ ਦੇ ਵੱਲੋਂ, ਤਾਂ ਉੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ। ਜਿਸ ਤਰੀਕੇ ਇਹ ਦੇਖਣ ਵਿੱਚ ਆ ਰਿਹਾ ਕਿ ਇਹ ਪਾਕਿਸਤਾਨ ਵਾਲੇ ਪਾਸਿਓਂ ਹੀ ਭਾਰਤ ਵਾਲੇ ਪਾਸੇ ਥਰੋ ਕੀਤਾ ਗਿਆ ਸੀ ਤੇ ਲਗਾਤਾਰ B S F ਵੱਲੋਂ ਪਾਕਿਸਤਾਨ ਵਾਲੇ ਪਾਸਿਓਂ ਆਉਂਦੀਆਂ ਖੇਪਾਂ ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਾਕਿਸਤਾਨ ਦੇ ਨਾਪਾਕ ਇਰਾਦਿਆਂ ਨੂੰ ਨਾਪਾਕ ਕਰਦਿਆਂ ਹੋਇਆਂ B S F ਦੀ ਇੱਕ ਸੌ ਸੱਠ ਬਟਾਲੀਅਨ ਨੇ ਇਹ ਪਿਸਟਲ ਬਰਾਮਦ ਕਰਕੇ ਥਾਣਾ GURUHARSAHAI ਨੂੰ ਸੌਂਪ ਦਿੱਤਾ ਹੈ, ਜਿਸ ਦੀ ਜਾਂਚ ਕਰਦੇ ਹੋਇਆਂ ਥਾਣਾ ਮੁਖੀ ਜਸਵਿੰਦਰ ਸਿੰਘ ਬਰਾੜ ਦੇ ਵੱਲੋਂ ਇੱਕ ਐਫ ਆਈ ਆਰ ਵੀ ਦਰਜ ਕਰ ਲਈ ਗਈ ਹੈ। ਅਠਾਰਾਂ ਨੰਬਰ ਐਫ ਆਈ ਆਰ ਦਰਜ ਕਰ ਲਈ ਗਈ ਹੈ। ਥਾਣਾ GURUHARSAHAI ਦੇ ਵਿੱਚ ਇੱਕ ਸੌ ਸੱਠ ਬਟਾਲੀਅਨ ਵੱਲੋਂ ਇੱਕ ਪਾਕਿਸਤਾਨ ਵੱਲੋਂ ਭੇਜਿਆ ਗਿਆ ਖੇਤਾਂ ਦੇ ਵਿੱਚ ਪਿਆ ਹੋਇਆ ਪਿਸਟਲ ਬਰਾਮਦ ਕੀਤਾ ਤੇ ਲਗਾਤਾਰ ਭਾਰਤ ਪਾਕ ਸਰਹੱਦ ਤੇ ਪਾਕਿਸਤਾਨ ਵਾਲੇ ਪਾਸੇ ਉਹ ਲਗਾਤਾਰ ਜਿਹੜੀ ਆ ਹੈਰੋਇਨ ਭੇਜੀ ਜਾਂਦੀ ਆ, ਪਿਸਟਲ ਭੇਜੇ ਜਾਂਦੇ ਆ, ਪਰ ਕੀ ਸਾਰੇ ਪਿਸਟਲ, ਸਾਰੀ ਹੈਰੋਇਨ ਫੜੀ ਜਾਂਦੀ ਹੈ, ਵੱਡਾ ਸਵਾਲ ਵੀ ਖੜਾ ਹੁੰਦਾ ਹੈ। ਪਰ ਪਾਕਿਸਤਾਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਹੈਗੀਆਂ ਨੇ ਉਹ ਲਗਾਤਾਰ ਜਾਰੀ ਰਹਿੰਦੀਆਂ ਹੈਗੀਆਂ ਨੇ ਤੇ ਜਿਸ ਦੇ ਤਹਿਤ ਸਭ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ GURUHARSAHAI LIVE ਤੇ ਨਸ਼ਰ ਕਰ ਰਹੇ ਹੈਗੇ ਹਾਂ।